ਵੀ ਇੱਕ ਕਮੇਟੀ ਬਣਾ ਲਓ ਪਿੰਡ ਦੀ 25 ਮੈਂਬਰੀ। ਉਹ ਕਮੇਟੀ ਦੀ ਡਿਊਟੀ ਹੋਊ ਅੱਗੇ ਬਾਰੀਆਂ ਲਾਉਣੀਆਂ, ਪੱਤੀ ਚੋਂ ਦੋ ਦੋ ਲਾ ਲਈ, ਆਪਾਂ ਇੱਕ ਅੱਧੀ ਮੀਟਿੰਗ ਫੇਰ ਵੀ ਕਰਾਂਗੇ। ਵੀ ਉਹ ਗਸ਼ਤ ਕਰਿਆ ਕਰਨਗੇ, ਚਾਹੇ ਮੋਟਰਸਾਈਕਲਾਂ ਤੇ ਕਰਨ, ਮੋਟਰਸਾਈਕਲਾਂ ਤੇ ਵਧੀਆ ਰਹੂ, ਸਾਰੇ ਜਾਣਗੇ ਉਹ। ਜਿਹੜਾ ਬੰਦਾ ਕੰਮ ਵਾਲਾ ਹੈ, ਉਹ ਆਪਣੇ ਖੇਤ ਜਾਊ, ਬਾਕੀ ਨੂੰ ਉਹ ਕਹਿਣਗੇ ਭਾਈ ਤੂੰ ਘਰ ਨੂੰ ਚੱਲ। ਉੱਥੇ ਝਗੜਾ ਹੋ ਸਕਦਾ ਹੈ। ਉੱਥੇ ਉਹ ਚਾਹੇ ਗੁਰਦੁਆਰੇ ਅਨਾਉਂਸਮੈਂਟ ਕਰਨ, ਚਾਹੇ ਆਪਾਂ ਨੂੰ ਫੋਨ ਕਰਨ, ਉਸ ਵੇਲੇ ਸਾਰੇ ਪਿੰਡ ਨੇ ਇਕੱਠਾ ਹੋਣਾ ਹੋਊਗਾ। ਠੀਕ ਹੈ, ਆਪਾਂ ਉਹਨਾਂ ਮਾੜੇ ਅਨਸਰਾਂ ਨੂੰ ਦੱਬ ਲਾਂਗੇ ਜਦੋਂ ਆਪਾਂ ਇਕੱਠੇ ਹੋ ਗਏ। ਉਹ ਸੁਚੇਤ ਵੀ ਹੋ ਜਾਣਗੇ, ਕਾਇਮ ਹੋ ਜਾਓ, ਨਵੇਂ ਨਹੀਂ ਤੁਰਨਗੇ ਨਾਲ, ਮੁੰਡੇ ਸੋਚਣਗੇ ਵੀ ਯਾਰ ਇਹ ਤਾਂ ਹੁਣ ਕੰਮ ਚੱਲਣਾ ਨਹੀਂ ਹੈਗਾ। ਆਪਾਂ ਸਾਰੇ ਮਤਲਬ ਉਹ ਗਸ਼ਤ ਸਾਰੀ ਰਾਤ ਦੀ, ਜੇ ਕੋਈ ਆਪਾਂ ਕੋਈ ਉਹਦੇ ਚੋਂ ਗੱਲ ਘੱਟ ਵੱਧ ਕਰਨੀ ਹੋਊ, ਉਹ ਕਮੇਟੀ ਹੀ ਕਰਿਆ ਕਰੂਗੀ ਵੀ ਆਪਾਂ ਕੈ ਵਜੇ ਤੱਕ ਕਰਨੀ ਆ, ਜਾਂ ਅੱਧੀ ਰਾਤ ਤੋਂ ਬੰਦੇ ਬਦਲਨੇ ਨੇ ਗਸ਼ਤ ਵਾਲੇ, ਜਾਂ ਉਹ ਪੂਰੀ ਰਾਤ ਲਾਉਣਗੇ। ਇਹ ਆਪਾਂ ਕਰ ਲਓ, ਉਹਦੇ ਬਹੁਤ ਫਾਇਦੇ ਨੇ ਆਪਾਂ ਨੂੰ। ਇਹ ਕਮੇਟੀ ਦੇ ਨਾਂ ਲਿਖੇ ਜਾ ਰਹੇ ਨੇ, ਦੋ ਪੱਤੀਆਂ ਦੇ ਆ ਗਏ, ਲਟੀਆ ਪੱਤੀ ਦੇ ਭਾਈ 10 ਬੰਦੇ ਹੋ ਜਾਣਗੇ, ਕਿਉਂਕਿ ਇਹ ਸਾਡੇ 'ਚ ਹੀ ਆਉਂਦੇ ਨੇ ਵੇਦਕਰ ਨਗਰ ਤੇ, ਇਹ ਸਾਰੇ 10 ਹੋ ਜਾਣਗੇ, ਪੰਜ ਪੰਜ ਤੁਸੀਂ ਪਾ ਦਿਓ ਤਿੰਨੇ ਪੱਤੀਆਂ ਵਾਲੇ। ਉਹ ਉਧਰੋਂ ਮੀਆਂ ਨੂੰ ਵੀ ਪੁੱਛ ਲਓ ਚਾਹੇ, ਕੋਈ ਨਹੀਂ ਯਾਰ, 30 ਮੈਂਬਰੀ ਹੋ ਜੂ, 31 ਮੈਂਬਰੀ ਹੋ ਜੂ, ਕੋਈ ਗੱਲ ਨਹੀਂ ਹੈ। ਵੱਡੀ ਕਮੇਟੀ ਦਾ ਕੋਈ ਉਹ ਨਹੀਂ, ਉਹਨਾਂ ਦੀ ਪੂਰੀ ਡਿਊਟੀ ਹੋਊ। ਉਹ ਤੋਂ ਬਾਅਦ ਜ਼ਰੂਰੀ ਗੱਲ ਇਹ ਹੈ ਵੀ ਏਕਾ ਪੂਰਾ ਰੱਖਣਾ ਹੈ, ਆਪਣੇ ਚੋਂ ਕੋਈ ਬੰਦਾ ਫਟੇ ਨਾ। ਕਈ ਵਾਰ ਇਹ ਹੁੰਦਾ ਤੇ ਇੱਕ ਦੂਜੇ ਪਾਸੇ ਦੀ ਹੋ ਜਾਂਦੇ ਆ, ਉਹ ਕੋਈ ਨਾ ਹੋਵੇ, ਆਪਾਂ ਸਾਰੇ ਇਕੱਠੇ ਰਹੋ, ਇਹ ਤੇ ਆਪਾਂ ਕਾਬੂ ਪਾ ਲਾਂਗੇ। ਮੈਂ ਪਹਿਲਾਂ ਵੀ ਗੱਲ ਕਰੀ ਸੀ ਵੀ ਹੁਣ ਤਾਂ ਆਪਣਾ ਸਮਾਨ ਹੀ ਚੋਰੀ ਹੁੰਦਾ, ਆਪਾਂ 10,000 ਲਾ ਕੇ ਦੁਬਾਰੇ ਪਾ ਦਿੰਦੇ ਆ ਤਾਰ। ਕਿਸੇ ਬੰਦੇ ਦਾ ਨੁਕਸਾਨ ਨਾ ਹੋ ਜੇ। ਮੇਰਾ ਖਿਆਲ ਆ ਮਾਲੀ ਗਿਆ ਸੀਗਾ ਉੱਥੇ ਮੋਟਰ ਤੇ, ਕਹਿੰਦਾ ਕਿਹੜੇ ਨੇ? ਕਹਿੰਦੇ ਆਜਾ ਦੱਸੀਏ ਕਿਹੜੇ ਆ। ਮਤਲਬ ਉੱਥੇ ਕਿਸੇ ਦਾ ਕੋਈ ਨੁਕਸਾਨ ਨਾ ਹੋ ਜੇ। ਗੱਲ ਪਤਾ ਨਹੀਂ ਸੱਚੀ ਹੈ, ਪਤਾ ਨਹੀਂ ਝੂਠੀ ਹੈ, ਮੈਂ ਸੁਣੀ ਸੀ। ਹਾਂ, ਹਾਂ, ਹਾਂ। ਮਤਲਬ ਜੇ ਕਿਸੇ ਦਾ ਆਪਾਂ ਪਛਾਣ ਲਏ, ਉੱਥੇ ਬੰਦਾ ਜ਼ਰੂਰ ਨੁਕਸਾਨ ਕਰਾ ਲੈਂਦਾ ਵੀ ਇਹ ਦੱਸੂ ਵੀ ਆਹ ਬੰਦੇ ਫਲਾਣੇ ਉੱਥੇ ਫਿਰਦੇ ਤੇ। ਹੈ ਇਸ ਮਸਲੇ ਤੇ ਜਿਹੜੇ ਆ ਚਿੱਟੇ ਵਾਲੇ ਚੋਰੀਆਂ ਕਰਦੇ ਨੇ,
ਜਿਹੜੇ ਬਾਕੀ ਪੱਤੀਆਂ ਦੇ ਬੰਦੇ ਰਹਿੰਦੇ ਨੇ, ਉਹ ਬਾਅਦ ਚ ਲਿਖਾ ਲਾਂਗੇ।
ਹਾਂ, ਉਹ ਬਣ ਚੁੱਕੀ ਆ ਲਗਭਗ, ਕੁਝ ਬੰਦੇ ਰਹਿੰਦੇ ਆ, ਉਹਨਾਂ ਦੇ ਨਾਂ ਆਪਣੇ ਕੋਲ ਆ ਜਾਣਗੇ। ਆ ਮੈਨੂੰ ਗੱਲ ਦੱਸੀ ਆ ਮੁੰਡਿਆਂ ਨੇ ਹੁਣੇ, ਹਾਲ ਕਿੰਨਾ ਮਾੜਾ ਹੋ ਗਿਆ। ਇੱਕ ਦਿਨ ਆਪਣੇ ਪਿੰਡ ਵਾਲਿਆਂ ਨੇ, ਇਹਨਾਂ ਨੇ ਚਿੱਟੇ ਵਾਲਿਆਂ ਨੇ ਆਹ ਰਸਤਾ ਛੋਟੀ ਘਨੌਰੀ ਵਾਲਾ ਸੂਆ ਪੂਰਾ ਜਾਮ ਕਰਿਆ ਹੋਇਆ ਸੀ, ਗੱਡੀਆਂ ਮੋਟਰਸਾਈਕਲ ਘੇਰ ਲਈ, ਕਾਲੇ ਬੂਲੇ ਵਾਲਾ। ਮਤਲਬ ਦੇਖੋ, ਉਸ ਵੇਲੇ ਜੇ ਕੋਈ ਬੰਦਾ ਰਾਤ ਬਰਾਤੇ ਐਮਰਜੈਂਸੀ ਵਾਲਾ ਆਊਗਾ, ਫਸ ਜੂ, ਉਹਦਾ ਹਾਲ ਕੀ ਹੋਊਗਾ? ਇਸ ਲਈ ਯਾਰ ਆਪਣੀ ਕੋਈ ਡਿਊਟੀ ਬਣਦੀ, ਆਪਾਂ ਮਰਦ ਆਂ ਫੇਰ ਵੀ ਯਾਰ ਪਿੰਡ 'ਚ ਰਹਿਣਾ ਹੈ। ਸਾਰੇ ਕਮੇਟੀ ਨੂੰ ਕੋਈ ਕਿਤੇ ਪ੍ਰੋਬਲਮ ਆਉਂਦੀ ਹੈ ਉਹਨਾਂ ਬੰਨੀ, ਉੱਥੇ ਸਾਰੇ ਇਕੱਠੇ ਹੋਣਗੇ। ਅਸੀਂ ਉਹ ਜਿਹੜੇ ਮਰੀਜ਼ ਨੇ ਸਾਡੇ ਚਿੱਟੇ ਵਾਲੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਨਾਲ ਹੀ ਆਹ ਮਾਧਿਅਮ ਦੇ ਜ਼ਰੀਏ ਵੀ ਕਰਦੇ ਹਾਂ, ਅਸੀਂ ਉਹਨਾਂ ਦੀ ਇੱਕ ਮਦਦ ਕਰ ਸਕਦੇ ਹਾਂ ਜੋ ਸਾਤੋਂ ਲੈਣੀ ਚਾਹੁੰਦੇ ਆ, ਹੋਰ ਅਸੀਂ ਉਹਨਾਂ ਦੀ ਕੋਈ ਮਦਦ ਨਹੀਂ ਕਰਨੀ, ਨਾ ਉਹਨਾਂ ਦੇ ਪਿੱਛੇ ਜਾਣਾ ਹੈ, ਨਾ ਉਹਨਾਂ ਨੂੰ ਕਿਤੋਂ ਛਡਾਉਣਾ ਹੈ। ਇੱਕ ਮਦਦ ਹੈ ਵੀ ਉਹ ਚਿੱਟਾ ਛੱਡਣਾ ਚਾਹੁੰਦੇ ਆ, ਪਿੰਡ ਵਾਲਿਆਂ ਨੇ ਕਿਹਾ, ਚਾਹੇ ਕਿਸੇ NGO ਦੀ ਮਦਦ ਲਈਏ, ਉਹਦੇ ਲਈ ਅਸੀਂ ਕਿਸੇ ਸੈਂਟਰ ਦਾ ਜਾਂ ਜੋ ਵੀ ਪ੍ਰਬੰਧ ਕਰੀਏ, ਉਹ ਅਸੀਂ ਆਪਣੇ ਵੱਲੋਂ, ਇਹ ਕਮੇਟੀ ਵੱਲੋਂ ਕਰ ਦਿਆਂਗੇ। ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ, ਅਸੀਂ ਕੋਈ ਹੁਕਮ ਨਹੀਂ ਕਰ ਰਹੇ। ਦੂਜੀ ਗੱਲ ਹੈ, ਕਮੇਟੀ ਨੂੰ ਕਿਸੇ ਵੇਲੇ ਰਾਤ ਨੂੰ ਕੋਈ ਪ੍ਰੋਬਲਮ ਆਉਂਦੀ, ਆਪਾਂ ਕੋਸ਼ਿਸ਼ ਕਰਾਂਗੇ ਵੀ ਇੱਥੋਂ ਰੇਡੀਓ ਤੇ ਵੀ ਬੋਲਿਆ ਜਾਊ, ਫੋਨ ਕਰੇ ਜਾਣਗੇ। ਉਸ ਵੇਲੇ ਯਾਰ ਕੋਈ ਸੋਚੂਗਾ ਨਹੀਂ ਵੀ ਯਾਰ ਮੈਂ ਤਾਂ ਪਿਆ ਸੀ, ਤੜਕੇ ਸੁਨੇਹਾ ਉੱਠਣਾ, ਮੈਂ ਤਾਂ ਲੇਟ ਪਿਆ। ਉਦੋਂ ਹੀ ਜਿੱਥੇ ਉਹ ਫੋਨ ਮਾਰਦੇ ਨੇ, ਉੱਥੇ ਇੱਕ ਫੋਨ ਤੇ ਇਕੱਠੇ ਹੋਣ ਲੱਗ ਜਾਓ। ਜੇ ਤੁਸੀਂ ਇੱਕ ਵਾਰ ਇਕੱਠੇ ਹੋ ਗਏ, ਦੂਜੀ ਵਾਰ ਲੋੜ ਨਹੀਂ ਪੈਣੀ। ਠੀਕ ਹੈ? ਉਹ ਜਿਹਨਾਂ ਦੀ ਡਿਊਟੀ ਲਾਉਣਗੇ ਉਹ ਕਮੇਟੀ ਵਾਲੇ, ਉਹਨਾਂ ਦੀ ਡਿਊਟੀ ਉਹ ਮੋਟਰਸਾਈਕਲਾਂ ਤੇ ਸਾਰੇ ਲਟੀਆ ਪੱਤੀ ਥਾਈ 'ਚ ਹੈ, ਜਿਵੇਂ ਇਹੋ ਜਿਹੀ ਜਗ੍ਹਾ ਉਹ ਚੈੱਕ ਕਰਨਗੇ। ਕਿਤੇ ਵੀ ਕੋਈ ਕੰਮ ਵਾਲਾ ਬੰਦਾ 8-9 ਵਜੇ ਤੋਂ ਬਾਅਦ ਜਿੱਥੇ ਮਰਜ਼ੀ ਜੀ ਸਦਕੇ ਜਾਵੇ, ਮੋਟਰ ਤੇ ਜਾਵੇ, ਕੋਈ ਢਿੱਲ ਮੱਠ ਹੈ, ਜਿੱਥੇ ਮਰਜ਼ੀ ਜਾਵੇ, ਪਰ ਜਿਹੜਾ ਬਿਨਾਂ ਕੰਮ ਵਾਲਾ ਉਹਨੂੰ ਘਰ ਨੂੰ ਤੋਰਿਆ ਜਾਊ ਵੀ ਭਾਈ ਤੂੰ ਆਪਣੇ ਘਰੇ ਜਾ ਕੇ ਆਰਾਮ ਕਰ। ਜੇ ਉਹ ਨਹੀਂ ਜਾਊਗਾ ਤਾਂ ਇਹ ਆਪਾਂ ਨੂੰ ਬੁਲਾਉਣਗੇ, ਆਪਾਂ ਨੂੰ ਸਾਰਿਆਂ ਨੂੰ ਜਾਣਾ ਪਊਗਾ। ਮੈਂ ਕੁਝ ਕਮੇਟੀ ਮੈਂਬਰਾਂ ਦੇ ਨਾਮ ਦੱਸਦਾ, ਇਹਦਾ ਬਹੁਤ ਲਿਖਾਤੇ, ਮਤਲਬ ਲੋਕ ਬਹੁਤ ਔਖੇ ਆ ਇਹਦਾ ਮਤਲਬ। ਸੂਰਾ ਪੱਤੀ ਚੋਂ ਬਿੰਦਰ ਸਿੰਘ ਹੈ, ਸੇਬੀ ਜਿਹਨੂੰ ਕਹਿੰਦੇ ਮੁੰਡਾ, ਆਪਣਾ ਕਲੱਬ ਦਾ ਪ੍ਰਧਾਨ ਹੈ। ਜਗਤਾਰ ਸਿੰਘ ਤਾਰੀ, ਇਹ ਕਿਹੜਾ ਮੁੰਡਾ? ਤਾਰੀ। ਤਾਰੀ ਉਹਨਾਂ ਨੇ ਕਰਿਆ ਸਾਰਾ ਕੰਮ ਜਿਹੜਾ ਹੁਣ ਫੜੇ ਨੇ ਉਹ। ਦੂਜਾ ਰਮਨਦੀਪ ਸਿੰਘ, ਇਹਨਾਂ ਨੂੰ ਧਮਕੀਆਂ ਵੀ ਆਈਆਂ, ਕਹਿੰਦੇ ਰਹਿਣਾ ਤਾਂ ਤੁਸੀਂ ਪਿੰਡ 'ਚ ਹੈ, ਕਹਿੰਦੇ ਕੋਈ ਗੱਲ ਨਹੀਂ। ਆਪਣਾ ਨਾਲ ਜੱਸੀ ਭਾਈ ਪੂਰੀ ਡਿਊਟੀ ਦੇਣੀ ਹੈ, ਨਹੀਂ ਪਿਛਲਿਆਂ 'ਚ ਹੋ ਜਾਓ ਚਾਹੇ। ਹਾਂ, ਗੁਰਪ੍ਰੀਤ ਹੈ, ਗੁਰਪ੍ਰੀਤ ਆਪਣਾ ਬਲੌਰੇ ਕਾ, ਠੀਕ ਆ ਬਾਈ, ਕੋਈ ਗੁਰਪ੍ਰੀਤ ਹੈ। ਬਲਵਿੰਦਰ ਸਿੰਘ ਰਾਜਾ, ਰਾਜਾ ਵੀ ਇੱਥੇ ਹਾਜ਼ਰ ਹੈ। ਇਹ 6 ਬੰਦੇ ਆ ਗਏ, ਆਪਾਂ ਪੰਜ ਕਿਹਾ ਸੀ, ਕੋਈ ਡਰ ਨਹੀਂ, ਕਮੇਟੀ ਵੱਡੀ। ਲਟੀਆ ਪੱਤੀ ਚੋਂ ਬਹੁਤ ਲੰਮੀ ਲਾਈਨ ਹੈ। ਗੁਰਪ੍ਰੀਤ ਸਿੰਘ ਚੌਧਰੀ, ਕਰਮਜੀਤ ਸਿੰਘ ਮੈਂਬਰ, ਸੁਖਚੈਨ ਸਿੰਘ ਚੈਨੀ, ਹਰਦੇਵ ਸਿੰਘ ਦੇਬੀ, ਇਹ ਮੁੰਡੇ ਹਾਜ਼ਰ ਨੇ ਉਰੇ। ਗਗਨਦੀਪ ਸਿੰਘ ਕਾਲਾ, ਗੁਰਦੀਪ ਸਿੰਘ ਚੌਧਰੀ, ਇਹ ਅਸੀਂ ਆਪਣੀ ਇੱਕ ਕਮੇਟੀ ਨਾਲ ਵੱਧ ਗਏ। ਇੱਥੇ ਕਮੇਟੀ ਬਣਾ ਕੇ ਤੁਹਾਨੂੰ ਪੰਜ ਉਹਨਾਂ ਚੋਂ ਦੇ ਦਿਆਂਗੇ। ਇੱਕ ਕਮੇਟੀ ਅਸੀਂ ਪੱਤੀ ਦੀ ਅੱਡ ਰੱਖ ਲਾਂਗੇ, ਵਾਧਾ ਵੀ ਕੋਈ ਡਰ ਨਹੀਂ ਵੈਸੇ। ਹਰਜਿੰਦਰ ਸਿੰਘ, ਰਾਜਵਿੰਦਰ ਸਿੰਘ ਰਾਜੀ, ਜਸਨਦੀਪ ਸਿੰਘ ਧਾਲੀਵਾਲ, ਸੁਖਦੇਵ ਸਿੰਘ ਧਾਲੀਵਾਲ, ਲਖਵੀਰ ਸਿੰਘ ਲੱਖਾ, ਗੁਰਜੀਵਨ ਸਿੰਘ ਕਾਕੂ, ਤੇ ਕਾਕੂ ਆਪਣੇ ਇੱਧਰੋਂ ਆ ਗਿਆ ਮੇਰਾ ਖਿਆਲ ਹੈ ਨਾ, ਆਪਣੇ ਰਵਿਦਾਸੀਆ ਭਾਈ ਵੱਲੋਂ। ਰਵਿੰਦਰ ਸਿੰਘ ਬਿੰਦੂ ਹੈ, ਮੱਖਣ ਦਾ ਭਰਾ ਖੜਾ ਹੈ। ਇਹਨਾਂ ਨੇ ਹਿੰਮਤ ਕਰੀ ਉਹ ਮੁੰਡੇ ਨੂੰ ਫੜਨ ਦੀ। ਜਗਰੂਪ ਸਿੰਘ ਪ੍ਰਧਾਨ, ਇਹ ਕਿਹੜਾ?